ਹੈਮਿਲਟਨ ਦੇ ਬਹੁਤ ਨਜ਼ਦੀਕ ਬਾਬੇ ਕੇ ਹੰਟਲੀ ਗੁਰੂ ਘਰ ਹੈ। ਹੰਟਲੀ ਇੱਕ ਛੋਟਾ ਜਿਹਾ ਸਬਰਬ ਹੈ, ਤਕਰੀਬਨ ਹੈਮਿਲਟਨ ਤੋਂ ਹਾਫ ਐਨ ਆਵਰ ਦੀ ਡਰਾਈਵ ਦੇ ਉੱਤੇ ਹੈਗਾ ਤੇ ਉੱਥੇ ਗੁਰੂ ਘਰ ਸੁਸ਼ੋਭਿਤ ਹੈ। ਤਾਂ ਹਰਦੀਪ ਸਿੰਘ ਜੀ ਉਚੇਚੇ ਤੌਰ ਤੇ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ auckland, ਤੇ ਇਹ ਜਾਣਕਾਰੀ ਦੇਣ ਪਹੁੰਚੇ ਨੇ ਕਿ ਇਸ 6 ਤਰੀਕ ਨੂੰ, ਯਾਨੀ ਕਿ ਵੀਰਵਾਰ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਸ਼ਨੀਵਾਰ ਨੂੰ ਅਲੌਕਿਕ ਨਗਰ ਕੀਰਤਨ ਵੀ ਸਜਾਏ ਜਾਣਗੇ, ਜਿਹੜੇ ਹਰ ਸਾਲ ਭਗਤ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸੰਬੰਧ 'ਚ ਰੱਖੇ ਜਾਂਦੇ ਨੇ।
ਇਹ ਜਿਹੜਾ ਪ੍ਰੋਜੈਕਟ ਬਾਬੇ ਕੇ ਆ, ਇਹ ਤਕਰੀਬਨ ਵਰਲਡ ਵਾਈਡ ਪ੍ਰੋਜੈਕਟ ਚੱਲ ਰਿਹਾ ਤੇ ਇਹ ਹੈਗਾ ਵੱਖਰੇ ਵੱਖਰੇ ਦੇਸ਼ਾਂ 'ਚ, ਜਿਵੇਂ UK, America, Malaysia, Australia, Germany ਤੇ New Zealand ਵਿੱਚ ਚੱਲ ਰਿਹਾ ਤੇ ਡਿਫਰੈਂਟ ਡਿਫਰੈਂਟ ਇਹਨਾਂ ਦਾ ਡਿਜ਼ਾਈਨ ਹੈਗੀ ਆ। ਜਿਵੇਂ ਇੱਥੇ New Zealand 'ਚ ਪੱਟਾਂ ਤੇ ਭਗਤਾਂ ਦੇ ਜਗ੍ਹਾ ਬਣਾਈ ਗਈ।
ਜੀ, ਆਪਾਂ ਕਹਿ ਸਕਦੇ ਹਾਂ ਬੁੰਗੇ ਬਣੇ ਪਏ ਉੱਥੇ, ਹੈ ਨਾ ਜੀ?
ਆਸਟ੍ਰੇਲੀਆ 'ਚ, ਹਾਂਜੀ, ਉੱਥੇ
ਮੈਂ ਵੀ ਗਿਆ ਜਦੋਂ ਤੁਸੀਂ ਮੈਨੂੰ ਸੱਦਿਆ ਸੀ ਉੱਥੇ, ਉਹ ਬੁੰਗੇ ਬਣੇ ਪਏ ਉੱਥੇ।
ਹਾਂਜੀ, ਉਹਨਾਂ 'ਚ ਸਾਰੇ ਉਹ ਇੱਕ ਪੂਰਾ ਨਕਸ਼ਾ ਬਣਿਆ ਹੋਇਆ, ਜਿਵੇਂ ਪੂਰਾ India ਦਾ ਨਕਸ਼ਾ, ਤੇ ਸਾਰੇ ਟਰੈਕਸ ਬਣਾਏ ਗਏ ਆ ਤਕਰੀਬਨ ਸਾਰੇ ਨਕਸ਼ੇ ਮੋ ਜਿੱਥੇ ਜਿੱਥੇ ਭਗਤਾਂ ਦਾ ਉਹਨਾਂ ਦਾ ਜਨਮ ਦਿਹਾੜਾ ਹੋਇਆ, ਜਿਵੇਂ ਮਹਾਰਾਸ਼ਟਰ, ਉੱਤਰ ਪ੍ਰਦੇਸ਼ ਤੇ ਜਿੱਥੇ ਜਿੱਥੇ ਉਹਨਾਂ ਹੋਇਆ ਪਾਕਿਸਤਾਨ ਵੱਲ, ਤੇ ਉਹੀ ਰਸਤੇ ਬਣਾਏ ਹੋਏ ਆ, ਉਹੀ ਡਿਜ਼ਾਈਨ ਕੀਤੇ ਹੋਏ ਆ।
ਜੀ। ਜੀ,
6 ਤਰੀਕ ਨੂੰ ਸਵੇਰੇ ਤਕਰੀਬਨ 9:30 10 ਵਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆਰੰਭ ਕੀਤਾ ਜਾਏਗਾ ਅਖੰਡ ਪਾਠ ਦਾ, ਤੇ ਨਾਲ ਹੀ ਨਾਲ ਜਪਜੀ ਸਾਹਿਬ ਦਾ ਵੀ ਪ੍ਰਬੰਧ ਪਾਠ ਚੱਲੇਗਾ।
ਪਾਠ ਚੱਲੇਗਾ। ਜੀ
ਸੋ ਦੋ ਲੋਰਾਂ 'ਚ ਪਾਠ ਹੋ ਰਿਹਾ ਤੇ ਫਿਰ ਉਹਦੇ ਨਾਲ ਜਿਵੇਂ ਜਿਵੇਂ ਪ੍ਰੋਗਰਾਮ ਚੱਲੂਗਾ, ਗੁਰੂ ਕਾ ਲੰਗਰ ਦੁਪਹਿਰੇ ਤੇ ਸ਼ਾਮ ਦਾ ਵਰਤਾਇਆ ਜਾਏਗਾ।
ਜੀ। ਜੀ।
ਤੇ ਫਿਰ ਜਿਹੜਾ 7 ਤਰੀਕ ਨੂੰ ਵੀ ਜਿਹੜੀ ਨਗਰ ਕੀਰਤਨ ਦੀ ਪਾਲਕੀ ਦੀ ਸੇਵਾ ਸਾਰੀ ਤਿਆਰੀ ਕੀਤੀ ਜਾਊਗੀ 7 ਤਰੀਕ ਨੂੰ।
ਜੀ।
ਤੇ 8 ਤਰੀਕ ਨੂੰ ਤਕਰੀਬਨ 9:30 ਤੋਂ ਆਪਣਾ ਗੁਰੂ ਗ੍ਰੰਥ ਸਾਹਿਬ ਦਾ ਸਲੋਕਨਾਮਾ ਭੋਗ ਪਾਇਆ ਜਾਏਗਾ।
ਜੀ।
ਤੇ ਉਸ ਤੋਂ ਬਾਅਦ ਫਿਰ ਅਰਦਾਸ ਤੇ ਭੋਗ ਦੇ ਸ਼ਬਦ ਦੇ ਨਾਲੋਂ ਨਾਲ ਫਿਰ ਇੱਕ ਕਥਾ, ਬਾਬਾ ਨਾਹਰ ਸਿੰਘ ਜੀ ਕਥਾ 15 ਮਿੰਟ ਦੀ ਉਹ ਲਾਈ ਜਾਏਗੀ।
ਜੀ।
ਤੇ ਉਸ ਤੋਂ ਬਾਅਦ ਸਮਾਪਤੀ ਹੋਊਗੀ ਤੇ ਫਿਰ ਨਗਰ ਕੀਰਤਨ ਦੀ ਸ਼ੁਰੂ ਤਕਰੀਬਨ 11:30 ਤੋਂ 11:45 ਤੱਕ ਸ਼ੁਰੂ ਹੋ ਜੂਗੀ।
ਤਾਂ ਕਿੰਨੇ ਕੁ ਵਜੇ ਸੰਗਤਾਂ ਉੱਥੇ ਪਹੁੰਚਣ ਜੀ?
ਸੋ ਜੇ ਹੋ ਸਕਿਆ ਸੰਗਤਾਂ 10:30 ਤੱਕ ਆ ਜਾਣ ਤੇ 11:30 ਨਗਰ ਕੀਰਤਨ ਸ਼ੁਰੂ ਹੋ ਜੂਗੀ।
ਠੀਕ ਹੈ ਜੀ।
12 ਵਜੇ ਨਗਰ ਕੀਰਤਨ ਸ਼ੁਰੂ ਕਰਾਂਗੇ ਪ੍ਰੋਸੈਸ਼ਨ ਸਾਰੀ, ਤੇ 12, 12:30 ਤੱਕ ਸਾਰੀ ਸਮਾਪਤੀ ਹੋ ਕੇ ਗੁਰੂ ਕਾ ਲੰਗਰ ਵਰਤਾਇਆ ਜਾਏਗਾ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ SadeAala, ਮੈਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ। ਬਹੁਤ ਵੱਡੀ ਜਾਣਕਾਰੀ ਅੱਜ auckland ਸਟੂਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਬਾਬੇ ਕੇ ਹੰਟਲੀ, ਜਿਹੜਾ New Zealand ਦੇ ਹੈਮਿਲਟਨ ਦੇ ਬਿਲਕੁਲ ਅੱਧੇ ਘੰਟੇ ਦੀ ਡਰਾਈਵ ਤੇ, ਅਗਰ auckland ਤੋਂ ਵੀ ਜਾਂਦੇ ਹਾਂ ਤਾਂ ਹੰਟਲੀ ਰਸਤੇ 'ਚ ਆਉਂਦਾ, ਹੈਮਿਲਟਨ ਦੇ ਇਨ ਬਿਟਵੀਨ ਤਾਂ ਉੱਥੇ ਬਹੁਤ ਹੀ ਵੱਡਾ ਗੁਰੂ ਘਰ, ਮੇਰੇ ਖਿਆਲ New Zealand ਦੇ ਵਿੱਚ ਜਿਹੜੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਜਾਂ Punjabi ਸਿੱਖ ਭਾਈਚਾਰਾ, ਉਹਨਾਂ ਨੂੰ ਸ਼ਾਇਦ ਕਈਆਂ ਨੂੰ ਨਹੀਂ ਪਤਾ ਕਿ ਬਾਬੇ ਕੇ ਹੰਟਲੀ ਇਹ ਬਾਬਾ ਨਾਹਰ ਸਿੰਘ ਵੱਲੋਂ ਸੰਪਰਦਾ ਚਲਾਈ ਗਈ ਨਾਨਕਸਰ ਦੀ, ਤੇ ਉੱਥੇ ਗੁਰੂ ਘਰ ਸੁਸ਼ੋਭਿਤ ਹੈ ਲੰਬੇ ਸਮੇਂ ਤੋਂ। ਤੁਸੀਂ ਇਸ ਵਕਤ ਸਾਡੀ ਸਕਰੀਨ ਦੇ ਉੱਤੇ ਗੁਰੂ ਘਰ ਦਾ ਪੂਰਾ ਵੇਰਵਾ ਡਿਟੇਲ ਦੇਖ ਰਹੇ ਹੋ ਤੇ ਇਸ 6 ਤਰੀਕ ਨੂੰ ਯਾਨੀ ਕਿ ਵੀਰਵਾਰ ਨੂੰ ਉੱਥੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਸ਼ਨੀਵਾਰ ਨੂੰ ਅਲੌਕਿਕ ਨਗਰ ਕੀਰਤਨ ਵੀ ਸਜਾਏ ਜਾਣਗੇ ਤੇ ਗੁਰੂ ਕਾ ਲੰਗਰ ਵੀ ਅਟੁੱਟ ਵਰਤੇਗਾ। ਉਚੇਚੇ ਤੌਰ ਤੇ ਗੁਰੂ ਘਰ ਦੀ ਜਿਹੜੀ ਸੇਵਾ ਸੰਭਾਲ ਹੈ, ਸਰਦਾਰ ਹਰਦੀਪ ਸਿੰਘ ਜੀ, ਇਹ ਮਲੇਸ਼ੀਆ ਤੋਂ ਬਿਲੋਂਗ ਕਰਦੇ ਨੇ ਤੇ ਲੰਬੇ ਸਮੇਂ ਤੋਂ ਇਹਨਾਂ ਦਾ ਪਰਿਵਾਰ ਉੱਥੇ ਸੇਵਾ ਸੰਭਾਲ ਕਰਦਾ ਹੈ ਤੇ ਅੱਜ ਸਟੂਡੀਓ ਦੇ ਵਿੱਚ ਬਿਰਾਜਮਾਨ ਨੇ। ਗੁਰੂ ਘਰ ਦੇ ਬਾਬਤ ਤੇ ਪ੍ਰੋਗਰਾਮ ਦੇ ਬਾਬਤ ਸਾਨੂੰ ਪੂਰੀ ਜਾਣਕਾਰੀ ਦੇਣਗੇ। ਹਰਦੀਪ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਰੇਡੀਓ SadeAala ਤੇ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਚਾਲ ਹੈ ਜੀ?
ਠੀਕ ਹੈ, ਬਹੁਤ ਵਧੀਆ।
ਤੇ ਇਹ ਆਪਾਂ ਇਹਦੇ ਬਾਰੇ ਡਿਟੇਲ ਜ਼ਰੂਰ ਸੰਗਤਾਂ ਨੂੰ ਦੱਸੀਏ ਕਿ ਨਗਰ ਕੀਰਤਨ ਦੀ ਕਿੰਨੇ ਵਜੇ ਆਰੰਭਤਾ ਤੁਸੀਂ ਕਰਨੀ ਹੈ, ਸਮਾਪਤੀ ਕਿੰਨੇ ਵਜੇ ਹੋਣੀ ਹੈ ਤੇ ਗੁਰੂ ਘਰ ਦੀ ਥੋੜ੍ਹੀ ਡਿਟੇਲ ਵੀ ਸੰਗਤਾਂ ਨੂੰ ਦੱਸੀਏ ਆਪਾਂ।
ਠੀਕ ਹੈ। ਸੋ ਜਿਹੜੀ ਆਹ ਜਗ੍ਹਾ ਹੈਗੀ ਆ 45 ਏਕੜਸ, 48 ਏਕੜਸ ਹੋ ਗਈ, 45 ਏਕੜਸ ਦੀ ਜ਼ਮੀਨ ਆ ਤੇ ਇਹ ਜਗ੍ਹਾ 'ਤੇ ਹੈਗੀ ਆ ਜਿਹੜੇ ਸਾਰੇ ਭਗਤਾਂ ਦੇ ਤੇ ਭੱਟਾਂ ਦੇ ਜਾਣਕਾਰੀ ਵਾਸਤੇ ਇਹ ਜਗ੍ਹਾ ਲਈ ਹੋਈ ਆ।
ਜੀ।
ਸੋ ਆਹ ਜਿਹੜਾ ਭਗਤਾਂ ਲਈ।
ਠੀਕ ਹੈ ਜੀ। ਭੱਟਾਂ ਤੇ ਭਗਤਾਂ ਦੇ ਲਈ। ਜੀ।
ਸੋ ਇਹ ਜਿਹੜਾ ਪ੍ਰੋਜੈਕਟ ਬਾਬੇ ਕੇ ਆ, ਇਹ ਤਕਰੀਬਨ ਵਰਲਡ ਵਾਈਡ ਪ੍ਰੋਜੈਕਟ ਚੱਲ ਰਿਹਾ ਤੇ ਇਹ ਹੈਗੀ ਆ ਵੱਖਰੇ ਵੱਖਰੇ ਦੇਸ਼ਾਂ 'ਚ, ਜਿਵੇਂ UK, America, Malaysia, Australia, Germany ਤੇ New Zealand ਵਿੱਚ ਚੱਲ ਰਿਹਾ ਤੇ ਡਿਫਰੈਂਟ ਡਿਫਰੈਂਟ ਇਹਨਾਂ ਦਾ ਡਿਜ਼ਾਈਨ ਹੈਗੀ ਆ। ਜਿਵੇਂ ਇੱਥੇ New Zealand 'ਚ ਭੱਟਾਂ ਤੇ ਭਗਤਾਂ ਦੇ ਜਗ੍ਹਾ ਬਣਾਈ ਗਈ।
ਜੀ, ਆਪਾਂ ਕਹਿ ਸਕਦੇ ਹਾਂ ਬੁੰਗੇ ਬਣੇ ਪਏ ਉੱਥੇ, ਹੈ ਨਾ ਜੀ?
ਆਸਟ੍ਰੇਲੀਆ 'ਚ, ਹਾਂਜੀ, ਉੱਥੇ
ਮੈਂ ਵੀ ਗਿਆ ਜਦੋਂ ਤੁਸੀਂ ਮੈਨੂੰ ਸੱਦਿਆ ਸੀ ਉੱਥੇ, ਉਹ ਬੁੰਗੇ ਬਣੇ ਪਏ ਉੱਥੇ।
ਹਾਂਜੀ, ਉਹਨਾਂ 'ਚ ਸਾਰੇ ਉਹ ਇੱਕ ਪੂਰਾ ਨਕਸ਼ਾ ਬਣਿਆ ਹੋਇਆ, ਜਿਵੇਂ ਪੂਰਾ India ਦਾ ਨਕਸ਼ਾ, ਤੇ ਸਾਰੇ ਟਰੈਕਸ ਬਣਾਏ ਗਏ ਆ ਤਕਰੀਬਨ ਸਾਰੇ ਨਕਸ਼ੇ ਮੋ ਜਿੱਥੇ ਜਿੱਥੇ ਭਗਤਾਂ ਦਾ ਉਹਨਾਂ ਦਾ ਜਨਮ ਦਿਹਾੜਾ ਹੋਇਆ, ਜਿਵੇਂ ਮਹਾਰਾਸ਼ਟਰ, ਉੱਤਰ ਪ੍ਰਦੇਸ਼ ਤੇ ਜਿੱਥੇ ਜਿੱਥੇ ਉਹਨਾਂ ਹੋਇਆ ਪਾਕਿਸਤਾਨ ਵੱਲ, ਤੇ ਉਹੀ ਰਸਤੇ ਬਣਾਏ ਹੋਏ ਆ, ਉਹੀ ਡਿਜ਼ਾਈਨ ਕੀਤੇ ਹੋਏ ਆ।
ਜੀ। ਜੀ। ਜੀ।
ਸੋ ਜਿਹੜੇ ਬੱਚੇ ਜੇ ਕਿਸੇ ਨੇ ਜਿਵੇਂ ਸਿੱਖਣਾ, ਉਹ ਰਸਤੇ ਜਾ ਸਕਦੇ ਆ ਤੁਰ ਕੇ ਤੇ ਉਹਨਾਂ ਪਤਾ ਵੀ ਆਹ ਭਗਤ ਇੱਥੇ ਉਹਨਾਂ ਦਾ ਜਨਮ ਹੋਇਆ ਸੀ ਤੇ ਆਹ ਭਗਤ ਇੱਥੇ ਹੋਇਆ ਸੀ ਤੇ ਉਹਦੇ ਹੱਥ ਦੇ ਵਿੱਚ ਪੇਂਟਿੰਗਸਾਂ ਹੈਗੀਆਂ ਤੇ ਸਟੈਚੂ ਡਿਜ਼ਾਈਨ ਬਣਾ ਕੇ ਰੱਖੇ ਹੋਏ ਆ।
ਜੀ। ਜੀ।
ਵੀ ਆਹ ਜਿਹੜਾ ਕਨਸੈਪਟ ਮੇਨਲੀ ਇਹ ਹੈਗਾ 3 ਡਾਈਮੈਂਸ਼ਨਲ ਲਰਨਿੰਗ।
ਜੀ।
ਇਹਨੂੰ ਕਹਿ ਰਹੇ, ਜਿਵੇਂ ਆਪਾਂ ਹੁਣ ਕਿਤਾਬਾਂ 'ਚ ਪੜ੍ਹ ਰਹੇ ਹਾਂ, ਬੁੱਕਾਂ 'ਚ ਪੜ੍ਹ ਰਹੇ ਹਾਂ, ਇੰਟਰਨੈਟ 'ਚ ਸਰਚ ਕਰ ਰਹੇ ਹਾਂ। ਸੋ ਇਹ ਹੈਗਾ 3 ਡਾਈਮੈਂਸ਼ਨਲ ਲਰਨਿੰਗ ਵੀ ਜਿਹੜਾ ਕੋਈ ਉਹ ਹੱਥ 'ਚ ਜਾਊਗਾ, ਉਹ ਇਮੀਡੀਏਟਲੀ ਉਹ ਸਿੱਖ ਸਕਦਾ ਵੀ ਇਹਦਾ ਜਿਵੇਂ ਕਿ ਭਗਤ ਕਬੀਰ ਆ, ਉਹ ਵੀਵਰ ਆ, ਸੋ ਉਹ ਵੀਵਿੰਗ ਕਰ ਰਿਹਾ, ਤੇ ਭਗਤ ਰਵਿਦਾਸ ਆ, ਉਹ ਕੋਬਲਰ ਆ, ਸੋ ਉਹ ਜੁੱਤੇ ਬੁਣ ਰਿਹਾ, ਤੇ ਇੱਕਦਮ ਬੱਚਿਆਂ ਨੂੰ ਪਤਾ ਲੱਗ ਜਾਊਗਾ ਵੀ ਇਹਦਾ ਕੀ ਹਿਸਟਰੀ ਕੀ ਆ, ਓਕੂਪੇਸ਼ਨ ਕੀ ਆ, ਕਨਸੈਪਟ ਕੀ ਆ ਤੇ ਕੰਟਰੀਬਿਊਸ਼ਨ ਨਾਲ ਉਹਨਾਂ ਦਾ ਗੁਰਬਾਣੀ ਵਿੱਚ ਕੰਟਰੀਬਿਊਸ਼ਨ ਕੀ ਆ, ਤੇ ਉਹ ਨਾਲ ਪੜ੍ਹ ਸਕਦੇ ਆ।
ਜੀ। ਜੀ। ਕਨਸੈਪਟ ਕੀ ਹੈ ਇਹਦਾ? ਜੀ, ਜੀ। ਜੀ।
ਤੇ ਮਲਟੀਮੀਡੀਆ ਦਾ ਪੋਡਕਾਸਟ ਦਿੱਤਾ ਜਾਂਦਾ ਉਹਨਾਂ ਨੂੰ, ਜਿਹੜਾ ਆਈਪੋਡ ਜਾਂ ਆਈਫੋਨ ਨਾਲ।
ਜੀ।
ਸੋ ਉਹਦੇ ਵਿੱਚ ਉਹ ਵੀਡੀਓ ਕਲਿੱਪ ਦੇਖ ਸਕਦੇ ਆ ਤੇ ਸੁਣ ਸਕਦੇ ਆ।
ਜੀ।
15 ਮਿੰਟ, 20 ਮਿੰਟ ਦੀ, ਅੱਧਾ ਘੰਟੇ ਦੀ, ਉਹ ਬਹਿ ਕੇ ਉਹਨਾਂ ਦਾ ਪੂਰਾ ਬਹਾ ਲੈ ਸਕਦੇ ਆ।
ਜੀ, ਇਹ ਕਿੰਨੇ ਟਾਈਮ ਤੋਂ ਤੁਹਾਡੇ ਕੋਲ ਇਸ ਗੁਰੂ ਘਰ ਦੀ ਜਿਹੜੀ ਸੇਵਾ ਸੰਭਾਲ ਹੈਗੀ? ਕਿਉਂਕਿ New Zealand ਦੇ ਵਿੱਚ ਸਿੱਖ ਭਾਈਚਾਰਾ ਵੱਡੀ ਤਾਦਾਦ ਦੇ ਵਿੱਚ ਰਹਿੰਦਾ, ਪਰ ਕਈਆਂ ਨੂੰ ਹੱਲੇ ਵੀ ਨਹੀਂ ਪਤਾ ਕਿ ਬਾਬੇ ਕੇ ਹੰਟਲੀ ਹੈ ਕੀ ਹੈ ਬੇਸਿਕਲੀ।
ਹਾਂਜੀ, ਸੋ ਇਹ ਜਗ੍ਹਾ ਲਈ ਸੀ 2005 'ਚ ਸੰਤ ਸੰਤ ਬਾਬਾ ਨਾਹਰ ਸਿੰਘ ਨੇ।
2005। ਜੀ, ਤਕਰੀਬਨ 20 ਸਾਲ ਪਹਿਲਾਂ।
ਉਹਨਾਂ ਨੇ 20 ਸਾਲ ਪਹਿਲਾਂ।
ਜੀ।
ਸੋ ਉਹਨਾਂ ਦਾ ਪ੍ਰੋਜੈਕਟ ਉਸ ਵੇਲੇ ਚੱਲ ਰਿਹਾ ਸੀ, ਜਿਵੇਂ ਆਸਟ੍ਰੇਲੀਆ 'ਚ ਵੀ ਹੈਗਾ ਗੋਲਬਨ ਪ੍ਰੋਜੈਕਟ।
ਜੀ।
ਸੋ ਉਹਦੇ ਰਾਹੀਂ ਜਦੋਂ ਵੀ ਆਸਟ੍ਰੇਲੀਆ ਆ ਰਹੇ ਸੀ, ਇੱਧਰ ਆ ਕੇ New Zealand ਉਹਨਾਂ ਨੇ ਆ ਕੇ ਜਗ੍ਹਾ ਉਹਨਾਂ ਸ਼ੁਰੂ ਕਰਨੀ ਸੀ ਤੇ 2005 'ਚ ਜਗ੍ਹਾ ਖਰੀਦੀ ਗਈ ਤੇ ਨਾਲ ਦੀ ਨਾਲ 2006 'ਚ ਸਾਰੇ ਜਿਵੇਂ ਰਸਤੇ ਤੇ ਮਕਾਨ ਬੰਦੋਬਸਤ ਕੀਤੇ ਗਏ।
ਲਈ। ਜੀ।
ਤੇ ਗੁਰੂ ਘਰ ਦਾ ਜਿਹੜਾ ਹੈਗਾ ਉਹ ਇੱਕ ਹੋਰ ਨਾਲ ਲੈਂਡ ਸੀ, ਉਹ ਲੈ ਕੇ ਉੱਥੇ ਗੁਰੂ ਘਰ ਬਣਾਇਆ ਗਿਆ। ਤਕਰੀਬਨ 2015 ਚ ਤਿਆਰ ਕੀਤਾ ਗਿਆ ਸੀ।
ਜੀ। ਜੀ।
ਤੇ ਫਿਰ ਨਾਲ ਦੀ ਨਾਲ ਹਰੇਕ ਸਾਲ ਇੱਕ ਐਨੂਅਲ ਸਮਾਗਮ ਹੁੰਦਾ। ਸੋ ਜਿਹੜਾ ਆਹ ਹੋ ਰਿਹਾ ਫੈਬਰੀ ਦੇ ਵਿੱਚ, ਫੈਬਰੀ 6 ਤੋਂ 8 ਤੱਕ ਭਗਤ ਰਵਿਦਾਸ ਦਾ ਐਨੂਅਲ ਸਮਾਗਮ ਆ, ਜਿਹਦੇ ਵਿੱਚ ਨਗਰ ਕੀਰਤਨ ਕੱਢਿਆ ਜਾਏਗਾ।
ਜੀ।
ਸੋ ਇਹ ਹਰੇਕ ਸਾਲ ਹੋ ਰਿਹਾ, ਪਰ ਕੋਵਿਡ ਦੀ ਖਾਤਰ ਇਹ ਥੋੜ੍ਹਾ ਕੁ ਇਹਦੇ 'ਚ ਰੁਕਾਵਟ ਹੋ ਗਈ ਸੀ।
ਜੀ।
ਤੇ ਹੁਣ ਦੁਬਾਰਾ
ਪਰ ਉੱਦਾਂ ਤੁਸੀਂ ਹਰ ਸਾਲ ਨਗਰ ਕੀਰਤਨ ਤੇ ਅਖੰਡ ਪਾਠ ਸਾਹਿਬ ਹੁੰਦੇ ਨੇ।
ਹੁੰਦੇ ਨੇ।
ਕਿਸ ਸੰਬੰਧ 'ਚ, ਕਿਹੜੇ ਗੁਰੂ ਮਹਾਰਾਜ ਦੀ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਜਨਮ ਦਿਵਸ ਜਾਂ ਉਹਨਾਂ ਦੇ ਆਪਣਾ ਜੋਤੀ ਜੋਤ ਦਿਵਸ ਨੂੰ ਲੈ ਕੇ ਤੁਸੀਂ ਮਨਾਉਂਦੇ ਹੋ?
ਸੋ ਜਿਹੜਾ ਆਹ ਬਣ ਰਿਹਾ ਹੁਣ ਭਗਤ ਰਵਿਦਾਸ ਦਾ ਜਨਮ ਦਿਹਾੜੇ ਦੇ ਜਿਹੜਾ 12 ਫੈਬਰੀ ਸਮਝਿਆ ਗਿਆ।
ਅੱਛਾ, ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਹੋ ਰਿਹਾ, ਪ੍ਰਕਾਸ਼ ਪੁਰਬ ਦੇ ਸੰਬੰਧ 'ਚ।
ਤੇ ਜਿਹੜਾ ਪਿਛਲਾ ਪ੍ਰੋਗਰਾਮ ਚੱਲ ਰਿਹਾ ਸੀ ਅਕਤੂਬਰ ਦੇ ਵਿੱਚ, ਪਰ ਉਦੋਂ ਮੌਸਮ ਕਾਫੀ ਠੰਡਾ ਹੁੰਦਾ ਸੀ ਤੇ ਮੀਂਹਾਂ ਦੀਆਂ ਰੁੱਤਾਂ ਹੁੰਦੀਆਂ ਸੀ।
ਜੀ। ਜੀ।
ਸੋ ਅਨਪ੍ਰੈਡਿਕਟੇਬਲ, ਪਤਾ ਨਹੀਂ ਕਿਹੜੇ ਵੇਲੇ ਜਦੋਂ ਮੀਂਹ ਆ ਗਿਆ ਜਾਂ ਬਾਰਿਸ਼ ਆ ਗਈ ਜਾਂ ਠੰਡੀ ਹਵਾ ਆ ਗਈ।
ਜੀ। ਜੀ।
ਸੋ ਇਹ ਕੀਤਾ ਗਿਆ ਵੀ ਫੈਬਰੀ ਦੇ ਵਿੱਚ ਮੌਸਮ ਵਧੀਆ ਹੁੰਦਾ, ਨਾਲੇ ਬਾਕੀ ਸਾਰੀ ਸੰਗਤਾਂ ਨੂੰ ਜਿਹੜੇ ਨੇੜੇ ਤੇੜੇ ਤੋਰੰਗਾ, ਹੈਮਿਲਟਨ, auckland ਦੇ ਵਿੱਚ ਜਿਹੜੇ ਕੰਮ ਕਰ ਰਹੇ ਆ, ਫੈਬਰੀ 'ਚ ਤਕਰੀਬਨ ਜਿਹੜਾ ਪਲਾਂਟੇਸ਼ਨ ਵੀ ਕਰ ਰਹੇ ਆ, ਕੀਵੀ ਫਰੂਟ ਵੀ, ਉਹ ਥੋੜ੍ਹਾ ਕੁ ਲੋ ਸੀਜ਼ਨ ਹੋ ਜਾਂਦਾ।
ਜੀ। ਪਲਾਂਟੇਸ਼ਨ। ਜੀ।
ਸੋ ਸਾਰੇ ਫ੍ਰੀ ਹੋ ਸਕਦੇ ਆ, ਸੋ ਫੈਬਰੀ 'ਚ ਹਿੱਸਾ ਦੇ ਕੇ ਆ ਸਕਦੇ ਆ।
ਜੀ, ਤਾਂ ਦੋਸਤੋ, ਜਾਣਕਾਰੀ ਤੁਹਾਨੂੰ ਸਿਰਫ ਆਹੀ ਦੇਣੀ ਸੀ ਕਿ ਹੈਮਿਲਟਨ ਦੇ ਬਹੁਤ ਨਜ਼ਦੀਕ ਬਾਬੇ ਕੇ ਹੰਟਲੀ ਗੁਰੂ ਘਰ ਹੈ। ਹੰਟਲੀ ਇੱਕ ਛੋਟਾ ਜਿਹਾ ਸਬਰਬ ਹੈ, ਤਕਰੀਬਨ ਹੈਮਿਲਟਨ ਤੋਂ ਹਾਫ ਐਨ ਆਵਰ ਦੀ ਡਰਾਈਵ ਦੇ ਉੱਤੇ ਹੈਗਾ ਤੇ ਉੱਥੇ ਗੁਰੂ ਘਰ ਸੁਸ਼ੋਭਿਤ ਹੈ। ਤਾਂ ਹਰਦੀਪ ਸਿੰਘ ਜੀ ਉਚੇਚੇ ਤੌਰ ਤੇ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ auckland ਤੇ ਇਹ ਜਾਣਕਾਰੀ ਦੇਣ ਪਹੁੰਚੇ ਨੇ ਕਿ ਇਸ 6 ਤਰੀਕ ਨੂੰ, ਯਾਨੀ ਕਿ ਵੀਰਵਾਰ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਸ਼ਨੀਵਾਰ ਨੂੰ ਅਲੌਕਿਕ ਨਗਰ ਕੀਰਤਨ ਵੀ ਸਜਾਏ ਜਾਣਗੇ, ਜਿਹੜੇ ਹਰ ਸਾਲ ਭਗਤ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸੰਬੰਧ 'ਚ ਰੱਖੇ ਜਾਂਦੇ ਨੇ ਤੇ ਗੁਰੂ ਘਰ ਲੰਗਰ ਵੀ ਉੱਥੇ ਅਟੁੱਟ ਵਰਤਾਇਆ ਜਾਏਗਾ। ਰੇਡੀਓ SadeAala ਵੀ ਉੱਥੇ ਪਹੁੰਚ ਕੇ ਆਪਣੀਆਂ ਸੇਵਾਵਾਂ ਜ਼ਰੂਰ ਨਿਭਾਏਗਾ। ਤੁਹਾਡੇ ਨਾਲ ਗੱਲਬਾਤ ਵੀ ਉਸ ਮੌਕੇ ਤੇ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਕਰਨ ਦੀ। ਤੇ ਆਪਾਂ ਇੱਕ ਵਾਰੀ ਫਿਰ ਜਿਹੜੇ ਸੰਗਤਾਂ ਨੇ ਜੀ, ਗੁਰਸਿੱਖ ਸੰਗਤਾਂ, Punjabi ਭਾਈਚਾਰਾ, ਉਹਨਾਂ ਨੂੰ 6 ਤੇ 8 ਤਰੀਕ ਦੇ ਬਾਰੇ ਤੁਸੀਂ ਵੀ ਦੱਸ ਦਿਓ ਜੀ ਪਲੀਜ਼।
ਹਾਂਜੀ, ਸੋ 6 ਤਰੀਕ ਨੂੰ ਸਵੇਰੇ ਤਕਰੀਬਨ 9:30 10 ਵਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆਰੰਭ ਕੀਤਾ ਜਾਏਗਾ ਅਖੰਡ ਪਾਠ ਦਾ, ਤੇ ਨਾਲ ਦੀ ਨਾਲ ਜਪਜੀ ਸਾਹਿਬ ਦਾ ਵੀ ਪਾਠ ਚੱਲੇਗਾ।
ਪਾਠ ਚੱਲੇਗਾ। ਜੀ।
ਸੋ ਦੋ ਲੋਰਾਂ 'ਚ ਪਾਠ ਹੋ ਰਿਹਾ।
ਜੀ।
ਤੇ ਫਿਰ ਉਹਦੇ ਨਾਲ ਜਿਵੇਂ ਜਿਵੇਂ ਪ੍ਰੋਗਰਾਮ ਚੱਲੂਗਾ, ਗੁਰੂ ਕਾ ਲੰਗਰ ਦੁਪਹਿਰੇ ਤੇ ਸ਼ਾਮ ਦਾ ਵਰਤਾਇਆ ਜਾਏਗਾ।
ਜੀ।
ਤੇ ਫਿਰ ਜਿਹੜਾ 7 ਤਰੀਕ ਨੂੰ ਵੀ ਜਿਹੜੀ ਨਗਰ ਕੀਰਤਨ ਦੀ ਪਾਲਕੀ ਦੀ ਸੇਵਾ ਸਾਰੀ ਤਿਆਰੀ ਕੀਤੀ ਜਾਊਗੀ 7 ਤਰੀਕ ਨੂੰ।
ਜੀ।
ਤੇ 8 ਤਰੀਕ ਨੂੰ ਤਕਰੀਬਨ 9:30 ਤੋਂ ਆਪਣਾ ਗੁਰੂ ਗ੍ਰੰਥ ਸਾਹਿਬ ਦਾ ਸਲੋਕਨਾਮਾ ਭੋਗ ਪਾਇਆ ਜਾਏਗਾ।
ਜੀ।
ਤੇ ਉਸ ਤੋਂ ਬਾਅਦ ਫਿਰ ਅਰਦਾਸ ਤੇ ਭੋਗ ਦੇ ਸ਼ਬਦ ਦੇ ਨਾਲ ਨਾਲੋਂ ਨਾਲ ਫਿਰ ਇੱਕ ਕਥਾ, ਬਾਬਾ ਨਾਹਰ ਸਿੰਘ ਜੀ ਕਥਾ 15 ਮਿੰਟ ਦੀ ਉਹ ਲਾਈ ਜਾਏਗੀ।
ਜੀ।
ਤੇ ਉਸ ਤੋਂ ਬਾਅਦ ਸਮਾਪਤੀ ਹੋਊਗੀ ਤੇ ਫਿਰ ਨਗਰ ਕੀਰਤਨ ਦੀ ਸ਼ੁਰੂ ਤਕਰੀਬਨ 11:30 ਤੋਂ 11:45 ਤੱਕ ਸ਼ੁਰੂ ਹੋ ਜੂਗੀ।
ਜੀ।
ਤੇ ਉਹ ਜ਼ਮੀਨ ਦੇ ਵਿੱਚ ਹੀ ਨਗਰ ਕੀਰਤਨ ਉਸ ਜਗ੍ਹਾ ਤੇ ਨਗਰ ਕੀਰਤਨ ਟਰੋਲੀ ਦੇ ਨਾਲ ਤੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸਾਰੀ ਪਿੱਛੇ ਬੈਗ ਪਾਈਪਰਸ ਤੇ ਪੰਜਾਂ ਪਿਆਰਿਆਂ ਨਾਲ ਸਾਰਾ ਹੋਏਗੀ ਤੇ ਪਿੱਛੇ ਰਾਗੀ ਜਥਾ ਕੀਰਤਨ ਦੇ ਵਿੱਚ ਟਰੋਲੀ ਦੇ ਪਿੱਛੇ ਕੀਰਤਨ ਕਰੇਂਗੇ।
ਉਸੇ ਜਗ੍ਹਾ ਦੇ ਉੱਤੇ ਆਪਾਂ ਨਗਰ ਕੀਰਤਨ ਜਿਹੜਾ ਹੈਗਾ ਚੱਲੇਗਾ। ਜੀ। ਕਿੰਨੇ ਟਾਈਮ ਦਾ ਜਿਹੜਾ ਨਗਰ ਕੀਰਤਨ ਆਪਣਾ ਚੱਲੇਗਾ? ਜਿਵੇਂ ਤੁਸੀਂ ਕਿਹਾ ਕਿ ਤਕਰੀਬਨ 11:30, 12 ਵਜੇ ਸ਼ੁਰੂ ਹੋ ਜਾਏਗਾ।
12 ਸ਼ੁਰੂ।
ਤੇ ਕਿੰਨਾ ਟਾਈਮ ਨਗਰ ਕੀਰਤਨ ਸੰਗਤਾਂ ਪਹੁੰਚ ਸਕਦੀਆਂ ਉੱਥੇ? ਕਿਉਂਕਿ ਦਿਨ ਸ਼ਨੀਵਾਰ ਹੈ।
ਹਾਂਜੀ।
ਤਾਂ ਜਿਹੜੇ ਸਾਡੇ ਮੋਸਟ ਆਫ the Punjabi, ਉਹਨਾਂ ਨੂੰ ਛੁੱਟੀ ਹੁੰਦੀ ਹੈ।
ਹਾਂਜੀ।
ਤਾਂ ਕਿੰਨੇ ਕੁ ਵਜੇ ਸੰਗਤਾਂ ਉੱਥੇ ਪਹੁੰਚਣ ਜੀ?
ਸੋ ਜੇ ਹੋ ਸਕਿਆ ਸੰਗਤਾਂ 10:30 ਤੱਕ ਆ ਜਾਣ ਤੇ 11:30 ਨਗਰ ਕੀਰਤਨ ਸ਼ੁਰੂ ਹੋ ਜੂਗੀ।
ਠੀਕ ਹੈ ਜੀ।
12 ਵਜੇ ਨਗਰ ਕੀਰਤਨ ਸ਼ੁਰੂ ਕਰਾਂਗੇ ਪ੍ਰੋਸੈਸ਼ਨ ਸਾਰੀ ਤੇ 12, 12:30 ਤੱਕ ਸਾਰੀ ਸਮਾਪਤੀ ਹੋ ਕੇ ਗੁਰੂ ਕਾ ਲੰਗਰ ਵਰਤਾਇਆ ਜਾਏਗਾ।
ਜੀ, ਤਾਂ ਸੰਗਤ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਬੇਨਤੀ ਕਰਦਾ ਕਿ ਜਿਹਨੂੰ ਐਡਰੈਸ ਨਹੀਂ ਪਤਾ, ਉਹ ਸਾਨੂੰ ਮੈਸੇਜ ਵੀ ਕਰ ਸਕਦੇ ਨੇ। ਹਰਦੀਪ ਸਿੰਘ ਉਹਨਾਂ ਦਾ ਕੰਟੈਕਟ ਨੰਬਰ ਵੀ ਅਸੀਂ ਸਕਰੀਨ ਤੇ ਜ਼ਰੂਰ ਦਿੱਤਾ ਹੋਇਆ ਤੇ ਜਿਹੜਾ ਐਡਰੈਸ ਹੈ ਬਾਬੇ ਕੇ ਹੰਟਲੀ, ਉਹਦਾ ਜਿਹੜਾ ਪ੍ਰੋਪਰ ਐਡਰੈਸ ਹੈ ਉਹ ਵੀ ਸਾਡੀ ਸਕਰੀਨ ਤੇ ਹੈ। ਹਰਦੀਪ ਸਿੰਘ ਜੀ, ਕੁਝ ਹੋਰ ਸੰਗਤਾਂ ਨੂੰ ਤੁਸੀਂ ਕਹਿਣਾ ਚਾਹੋਗੇ?
ਸੋ ਜਿਹੜੀ ਆਹ ਸੇਵਾ ਸਾਰੀ ਸੰਗਤ ਵੱਲੋਂ ਹੋ ਰਹੀ ਹੈ ਤੇ ਸਾਰੀ ਜਿੰਨੇ ਅਸੀਂ ਸਾਰੇ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਸੀ ਸਾਰਾ ਬਾਬਾ ਨਾਹਰ ਸਿੰਘ ਦੇ ਨੇ, ਹੁਣ ਸੰਤ ਬਾਬਾ ਕਪੂਰ ਸਿੰਘ ਉਹ ਸੰਭਾਲ ਰਹੇ ਆ।
ਜੀ। ਜੀ।
ਤੇ ਜਿਵੇਂ ਕਨਸੈਪਟ ਹੈਗਾ ਸਾਰੇ ਸੇਵਾਦਾਰ ਬਰਾਬਰ ਆ ਤੇ ਜਿਨ੍ਹਾਂ ਜਿਨ੍ਹਾਂ ਨੇ ਆ ਕੇ ਹਿੱਸਾ ਦੇਣਾ, ਭਾਵੇਂ ਦੀ ਜਪਜੀ ਸਾਹਿਬ ਦੀ ਪਾਠ ਦੀ ਰੋਲ ਦੀ ਹਿੱਸਾ ਦੇਣਾ, ਸੋ ਉਹਨਾਂ ਦੀ ਆਗਿਆ ਵੀ ਜ਼ਰੂਰ ਆਓ ਤੇ ਅਖੰਡ ਪਾਠ 'ਚ ਹਿੱਸਾ ਦੇ ਕੇ ਆਪਣੀ ਸੇਵਾ ਸਫਲ ਕਰੋ।
ਜੀ। ਜੀ, ਤਾਂ ਦੋਸਤੋ, ਰਵਾਨਗੀ ਵੱਲ ਨੂੰ ਜਾ ਰਹੇ ਹਾਂ, ਬਟ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਈਏ ਕਿ ਇਸ 6 ਤਰੀਕ ਯਾਨੀ ਕਿ ਦਿਨ ਵੀਰਵਾਰ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਸ਼ਨੀਵਾਰ ਨੂੰ ਤਕਰੀਬਨ ਜਿਹੜੇ ਅਖੰਡ ਪਾਠ ਸਾਹਿਬ ਸਮਾਪਤੀ ਹੋਏਗੀ। ਉਸ ਤੋਂ ਬਾਅਦ ਗੁਰੂ ਕੇ ਨਗਰ ਕੀਰਤਨ ਸਜਾਏ ਜਾਣਗੇ, ਗੁਰੂ ਕਾ ਲੰਗਰ ਵੀ ਅਤੁੱਟ ਵਰਤੇਗਾ। 11:30, 12 ਵਜੇ ਦੇ ਦਰਮਿਆਨ ਜਿਹੜਾ ਨਗਰ ਕੀਰਤਨ ਉਸੇ ਜਗ੍ਹਾ ਦੇ ਉੱਤੇ ਜਿੱਥੇ ਗੁਰੂ ਘਰ ਸੁਸ਼ੋਭਿਤ ਹੈ, ਬਾਬੇ ਕੇ ਹੰਟਲੀ, ਉਸੇ ਗੁਰੂ ਘਰ ਦੀ ਜਗ੍ਹਾ ਦੇ ਉੱਤੇ ਨਗਰ ਕੀਰਤਨ ਚੱਲੂਗਾ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਸੰਗਤਾਂ ਨਤਮਸਤਕ ਹੋਣ, ਸੰਗਤਾਂ ਪਹੁੰਚਣ। ਤੇ ਸਾਰਾ ਤੁਸੀਂ ਗੁਰੂ ਘਰ ਦਾ ਉੱਥੇ ਜਾ ਕੇ ਦੇਖ ਸਕਦੇ ਹੋ ਕਿ ਬੁੰਗੇ ਬਣੇ ਪਏ ਆ, ਤੁਹਾਨੂੰ ਵੈਸੇ ਵੀ ਵਿਊ ਵੀ ਬਹੁਤ ਪਿਆਰਾ ਹੈਗਾ। ਤੇ ਪਲੀਜ਼ ਤੁਸੀਂ ਪਹੁੰਚੋ ਤੇ ਆਪਾਂ ਇੱਕ ਵਾਰੀ ਫਿਰ ਮਿਲਾਂਗੇ ਇਸ ਸ਼ਨੀਵਾਰ ਦਿਨ, ਸ਼ਨੀਵਾਰ 8 ਤਰੀਕ, ਉੱਥੇ ਦਰਸ਼ਨ ਕਰਾਂਗੇ ਤੁਹਾਡੇ, ਮਿਲਾਂਗੇ ਤੁਹਾਨੂੰ ਉੱਥੇ। ਧੰਨਵਾਦ ਜੀ।